Ding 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 ring ding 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 ding.
ਵੇ ਜੀਤੇ ਵੇ, ਵਧੀਆ ਵੀਰੇ ਟਾਈਮ ਨਾਲ ਆ ਗਿਆ ਤੂੰ। ਆ ਮਰ ਜਾਣੇ ਤੋਂ ਜੁੱਤੀ ਫੜ ਲੈ ਵੇ, ਮੇਰੀ ਤਾਂ ਢੂਹੀ ਕੁੱਟਤੀ ਅੱਜ ਇਹਨੇ ਦੋ ਵਾਰੀ। ਉਹ ਨਾ ਨਾ ਬਾਈ ਸੁੱਖੇ, ਜੁੱਤੀ ਰੱਖ, ਜੁੱਤੀ ਰੱਖ, ਮਾਰੀ ਨਾ, ਮਾਰੀ ਨਾ ਬਾਈ, ਤੂੰ ਗੱਲ ਤਾਂ ਦੱਸ ਕੀ ਹੋ ਗਈ? ਉਹ ਤੂੰ ਜਾਣਦੇ ਜਾਣਦੇ ਜੀਤੇ, ਇਹਨੂੰ ਸਮਝਾ ਲਾ, ਅੱਜ ਇਹਦੇ ਜੁੱਤੀ ਹੋਰ ਫਿਰੂ ਮੇਤੋਂ। ਹੁਣ ਅਗਲਾ ਕੀ ਸੀ, ਮੈਂ ਸਾਰੀਆਂ ਮੱਝਾਂ ਨੂੰ ਪਾਣੀ ਪਿਲਾਈ ਜਾਨਾ, ਨਾਲੇ ਮੈਂ ਕਹੀ ਜਾਨਾ ਵੀ ਨਾਲ ਦੀ ਨਾਲ ਗੋਹਾ ਚੱਕ ਦੇ, ਗੋਹਾ ਚੱਕ ਦੇ, ਚੱਕਦੀ ਆ ਤਸਲਾ ਇੱਧਰ ਨੂੰ ਹੋ ਜਾਂਦੀ ਆ, ਚੱਕਦੀ ਆ ਤਸਲਾ ਇੱਧਰ ਨੂੰ ਹੋ ਜਾਂਦੀ ਆ। ਅੱਜ ਇਲਾਜ ਇਹਦਾ ਕਰੂੰਗਾ ਮੈਂ। ਆ ਦੇਖ ਲੈ ਜੀਤੇ ਵੀਰੇ, ਤੁਸੀਂ ਮੈਨੂੰ ਇੰਨਾ ਪੜਾਇਆ ਲਿਖਾਇਆ, ਬਿਊਟੀ ਪਾਰਲਰ ਦਾ ਕੋਰਸ ਵੀ ਕਰਾਇਆ, ਦੇਖ ਲੈ ਤੇਰੇ ਸਾਹਮਣੇ ਮੈਨੂੰ ਕਹਿੰਦਾ ਚੱਕ ਗੋਹਾ। ਉਹ ਦੇਖ ਲੈ ਜੀਤੇ, ਇਹਨੂੰ ਸਮਝਾ ਲੈ, ਹਲੇ ਵੀ ਸਾਲੀ ਮੇਰੇ ਮੂਹਰੇ ਬੋਲਦੀ ਆ, ਨਾਲੇ ਦੋ ਵਾਰੀ ਕੁੱਟਤੀ, ਹਲੇ ਵੀ ਸਾਲੀ ਬਿਊਟੀ ਪਾਰਲਰ ਬਿਊਟੀ ਪਾਰਲਰ ਕਰੀ ਜਾਂਦੀ ਆ।
Subscribe now and press the bell icon. Never miss an update.